ਹੋਵਾਂਗਾ, ਕਿਸੇ ਤੋਂ ਵੱਡਾ ਹੋਵਾਂਗਾ, ਪਰ ਮੇਰਾ ਆਪਣਾ ਇੱਕ ਵਿਚਾਰ ਹੈ। ਇਹ ਤੋਂ ਵੀਹ ਦਿਨ ਪਹਿਲਾਂ ਜਦੋਂ ਸ਼ਤਾਬਦੀਆਂ ਦਾ ਸਿਲਸਿਲਾ ਚੱਲਿਆ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਲੈਟਰ ਲਿਖਿਆ, ਜਿਹਦੇ 'ਚ ਮੈਂ ਬੇਨਤੀ ਕੀਤੀ ਕਿ ਆਹ ਸ਼ਤਾਬਦੀਆਂ ਭਾਵੇਂ ਜੋਤੀ ਜੋਤ ਸਮਾਨ ਦੀਆਂ ਹੋਣ, ਭਾਵੇਂ ਸ਼ਹੀਦੀ ਪੁਰਬ ਹੋਣ ਅਤੇ ਭਾਵੇਂ ਪ੍ਰਕਾਸ਼ ਉਤਸਵ ਹੋਣ, ਇਹ ਦੁਨੀਆ ਭਰ ਦੇ ਵਿੱਚ ਇੱਕ ਮਨਾਈ ਜਾਣੀ ਚਾਹੀਦੀ, ਵੱਖ-ਵੱਖ ਨਹੀਂ ਮਨਾਈਆਂ ਜਾਣੀਆਂ ਚਾਹੀਦੀਆਂ। ਮੈਂ ਇਸ ਹੱਕ 'ਚ ਨਹੀਂ। ਇੱਕ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਇੱਕੋ ਹੀ ਮਹੱਲਾ ਕੱਢਿਆ ਜਾਣਾ ਚਾਹੀਦਾ ਸਾਰੀ ਦੁਨੀਆ ਭਰ ਦੇ ਵਿੱਚ। ਉਸ ਮਹੱਲੇ ਦੇ ਵਿੱਚ ਸਾਰਾ ਪੰਥ ਸ਼ਮੂਲੀਅਤ ਕਰੇ ਤੇ ਸਿੱਖ ਕੌਮ ਦੀ ਤਾਂ ਹੀ ਚੜ੍ਹਦੀ ਕਲਾ ਹੋਵੇਗੀ। ਅੱਜ ਆਪਾਂ ਵੱਖ-ਵੱਖ ਮਨਾ ਕੇ ਕੀ ਪੰਥ ਨੂੰ ਸੇਧ ਦੇਣਾ ਚਾਹਾਂਗੇ, ਕੀ ਆਪਣੇ ਨੌਜਵਾਨਾਂ ਨੂੰ ਸੇਧ ਦੇਣਾ ਚਾਹਾਂਗੇ ਵੀ ਸਿੱਖ ਪੰਥ ਅੱਜ ਕਿੰਨੇ ਧਰਮਾਂ 'ਚ ਵੰਡਿਆ ਹੋਇਆ ਹੈ, ਕਮੇਟੀਆਂ ਕਿੰਨੇ ਆਪੋ ਆਪਣੇ ਹਉਮੈ ਪੈਦਾ ਕਰਨ ਵਾਸਤੇ, ਆਪੋ ਆਪਣਾ ਨਾਂ ਕਮਾਉਣ ਵਾਸਤੇ, ਕਿਤੇ ਸਰਕਾਰਾਂ ਰਾਜਨੀਤੀ ਕਰ ਰਹੀਆਂ ਨੇ ਸਾਡੇ ਨਾਲ, ਕਿਤੇ ਅਸੀਂ ਆਪਣੇ ਆਪ ਆਪਣੇ ਪੈਰਾਂ ਤੇ ਕੁਹਾੜਾ ਮਾਰ ਕੇ ਸਿੱਖ ਪੰਥ ਨੂੰ ਕਿੰਨਾ ਹਿੱਸਿਆਂ 'ਚ ਵੰਡ ਰਹੇ ਹਾਂ। ਮੈਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਨਹੀਂ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀਹ ਦਿਨ ਹੋ ਗਏ ਨੇ ਉਸ ਗੱਲ ਦਾ ਜਵਾਬ ਨਹੀਂ ਦਿੱਤਾ। ਮਜਬੂਰ ਹੋ ਕੇ ਪਰਸੋਂ ਅਸਾਂ ਰੇਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਕਿ ਤੀਹ ਤਰੀਕ ਤੋਂ ਤੀਹ ਨਵੰਬਰ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਮਧਾਮ ਵਿੱਚ ਮਨਾਏਗੀ। ਜਦੋਂ ਕਿ ਸਾਡੇ ਤੋਂ ਪਹਿਲੋਂ ਮੈਂ ਕੱਲ੍ਹ ਸਾਡੇ ਸਰਕਾਰ ਨੇ ਮੀਟਿੰਗ ਬੁਲਾਈ ਸੀ, ਉਹਦੇ 'ਚ ਵੀ ਸ਼ਮੂਲੀਅਤ ਕੀਤੀ, ਉਹ ਪੱਚੀ ਨਵੰਬਰ ਨੂੰ ਮਨਾ ਰਹੀ ਹੈ ਤੇ ਮੈਂ ਪੱਚੀ ਨਵੰਬਰ ਦੇ 'ਚ ਉਹਨੇ ਉਹ ਵੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਲੈਣਾ ਚਾਹੁੰਦੀ ਸੀ, ਉਹਨਾਂ ਨੂੰ ਵੀ ਸਹਿਯੋਗ ਦੇਣ ਦਾ ਹਾਮੀ ਭਰੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ, ਉਹਨਾਂ ਨੂੰ ਵੀ ਸਹਿਯੋਗ ਦੇਣ ਦੀ ਗੱਲ ਕੀਤੀ ਹੈ, ਪਰ ਮੇਰੀ ਆਤਮਾ ਬੜੀ ਦੁਖੀ ਹੈ, ਇਹ ਕੰਮ ਨਹੀਂ ਹੋਣੇ ਚਾਹੀਦੇ। ਮਹੱਲਾ ਗੁਰੂ ਗੋਬਿੰਦ ਸਿੰਘ ਨੇ ਇੱਕ ਹੀ ਕੱਢਿਆ ਸੀ, ਜੇ ਕੌਮ ਨੂੰ ਇੱਕ ਥਾਂ ਤੇ ਇਕੱਠਾ ਕਰਨਾ ਚਾਹੀਦਾ ਹੈ, ਇੱਕ ਸਾਡਾ ਝੰਡਾ ਹੋਵੇ, ਇੱਕ ਗ੍ਰੰਥ ਹੋਵੇ, ਇੱਕ ਪੰਥ ਹੋਵੇ, ਤੇ ਇੱਕੋ ਮਹੱਲਾ ਕੱਢ ਕੇ ਦੁਨੀਆ ਭਰ ਦੀ ਸੰਗਤ ਨੂੰ ਉਹਦੇ ਵਿੱਚ ਇਕੱਠਾ ਕੀਤਾ ਜਾਏ ਤਾਂ ਉਹ ਮਹੱਲਾ ਜਿਹੜਾ ਦੁਨੀਆ ਭਰ ਦੇ ਵਿੱਚ ਇੱਕ ਇਤਿਹਾਸਿਕ ਬਣ ਕੇ ਰਹਿ ਜਾਏਗਾ। ਆਓ ਤੇ ਫਿਰ ਵਿਚਾਰ ਹੋ ਸਕਦਾ ਹੈ। ਆਓ ਸਾਰੇ ਜਥੇਬੰਦੀਆਂ, ਕੁਝ ਨਹੀਂ ਵਿਗੜਿਆ ਲਈ ਚਾਰ ਮਹੀਨੇ ਦਾ ਟਾਈਮ ਪਿਆ ਹੈ। ਆਓ ਬੈਠੋ ਸਾਰੇ ਪੰਥ, ਆਓ ਬੈਠੋ ਸਾਰਾ ਪੰਥ ਇੱਕ ਵਾਰੀ ਇਕੱਠਾ ਹੋ ਕੇ ਵਿਚਾਰ ਕਰੇ, ਇੱਕ ਦਿਨ ਮੁਕਰਰ ਕਰੋ ਤੇ ਇੱਕ ਹੀ ਜਿਹੜਾ ਹੈ ਇਹ ਆਪਾਂ ਦਿਨ ਮਨਾਈਏ, ਨਾ ਉਹ ਸਰਕਾਰਾਂ ਮਨਾਉਣ, ਨਾ ਕੋਈ ਕਮੇਟੀਆਂ ਮਨਾਉਣ, ਨਾ ਹੋਰ ਕੋਈ ਜਥੇਬੰਦੀਆਂ ਮਨਾਉਣ। ਖਾਲਸਾ ਪੰਥ ਨੂੰ ਇਕੱਠੇ ਕਰਨ ਦਾ ਤੁਹਾਡੇ ਕੋਲ ਮੌਕਾ ਮਿਲਿਆ ਹੈ, ਇਸ ਮੌਕੇ ਨੂੰ ਆਪਾਂ ਖਿੰਡਾਈਏ ਨਾ। ਮੇਰੀ ਉਮਰ ਦੇ ਵਿੱਚ ਇਹ ਚਾਰ ਸੌ ਸਾਲਾ ਹੁਣ ਆਉਣਾ ਨਹੀਂ, ਹੋ ਸਕਦਾ ਕਿਸੇ ਦੇ।
ਆਵੇ ਜਾਂ ਨਾ ਆਵੇ ਮੈਨੂੰ ਪਤਾ ਨਹੀਂ, ਪਰ ਮੇਰੀ ਇਹ ਸੋਚ ਹੈ ਕਿ ਆਪਾਂ ਜੇ ਖਾਲਸਾ ਪੰਥ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ, ਆਪੇ ਆਪਣੇ ਵਿਖਰਾਵੇ ਇਕੱਠਾ ਕਰਨਾ ਚਾਹੁੰਦੇ ਹਾਂ, ਦੁਨੀਆ ਭਰ ਦੇ ਨਾਲ ਟੱਕਰ ਲੈਣਾ ਚਾਹੁੰਦੇ ਹਾਂ, ਫਿਰ ਇੱਕੋ ਇੱਕ ਸਾਡੇ ਕੋਲ ਇੱਕੋ ਪੰਥ ਤੇ ਇੱਕੋ ਗ੍ਰੰਥ ਤੇ ਇੱਕੋ ਝੰਡਾ ਹੋਣਾ ਚਾਹੀਦਾ ਹੈ। ਉਹ ਤਾਂ ਹੀ ਹੋ ਸਕਦਾ ਹੈ ਜਦੋਂ ਅਸੀਂ ਆਪਣੇ ਗੁਰਪੁਰਬ, ਭਾਵੇਂ ਸ਼ਹੀਦੀ ਹੋਵੇ, ਭਾਵੇਂ ਜੋਤੀ ਜੋਤ ਦਾ ਹੋਵੇ ਤੇ ਭਾਵੇਂ ਪ੍ਰਕਾਸ਼ ਉਤਸਵ ਹੋਵੇ, ਉਹ ਦੁਨੀਆ ਭਰ ਵਿੱਚ ਅਕਾਲ ਤਖਤ ਤੋਂ ਪ੍ਰਵਾਨਿਤ ਇੱਕ ਹੀ ਹੋਣਾ ਚਾਹੀਦਾ ਹੈ। ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦਾ ਹਾਂ, ਲੈਟਰ ਦਾ ਤੇ ਉਹਨਾਂ ਜਵਾਬ ਨਹੀਂ ਦਿੱਤਾ, ਅੱਜ ਮੌਕਾ ਮਿਲਿਆ ਮੈਨੂੰ ਗੱਲ ਕਰਨ ਦਾ ਪੰਥ ਅੱਗੇ, ਖਾਲਸਾ ਪੰਥ ਅੱਗੇ। ਤੁਹਾਡੇ ਮੈਂ ਬਚਨਾਂ ਦੀ ਕਦਰ ਕਰਦਾ ਹਾਂ। ਜੇ ਸਮਝੌਤਾ ਨਾ ਹੋ ਸਕਿਆ, ਮਨਾ ਲਿਆ ਜੇ ਆਪੋ ਆਪਣੀਆਂ, ਪਰ ਇੱਕ ਵਾਰੀ ਕੋਸ਼ਿਸ਼ ਜ਼ਰੂਰ ਕਰਕੇ ਵੇਖ ਲਓ। ਮੇਰੇ ਇੰਨੇ ਬਚਨ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖ ਲਿਆ, ਉੱਥੇ ਰੱਖ ਲਿਆ। ਜੇ ਆਪਾਂ ਇਕੱਤਰਤਾਈ ਦੇ ਨਾਲ ਪ੍ਰੋਗਰਾਮ ਉਲੀਕ ਲਾਂਗੇ, ਉਹਦੇ ਨਾਲ ਬਹੁਤ ਬੁਲੰਦੀਆਂ ਨੂੰ ਖਾਲਸਾ ਪੰਥ ਨੇ ਸੇਧ ਤੁਹਾਡੇ ਤੋਂ ਲੈਣੀ ਹੈ। ਜਿੰਨੇ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜਿਹੜੇ ਪ੍ਰਧਾਨ ਹੋ, ਨਾਲ ਨਿਹੰਗ ਸਿੰਘ ਜਥੇਬੰਦੀਆਂ, ਇਹਨਾਂ ਨੂੰ ਟਿੱਪਣੀ ਨਾ ਕੱਲੀ ਸਮਝੋ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਖਾਲਸਾ ਖੁਦ ਖੁਦਾ ਖੁਦਾਏ ਆਣ ਨਾ ਮਾਨੈ ਆਨ ਕੀ ਬਿਨ ਸੱਚੇ ਪਾਤਸ਼ਾਹੇ। ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਬਹੁਤ ਅਪਾਰ ਕਿਰਪਾ ਹੈ। ਤੇ ਮੈਂ ਬੇਨਤੀ ਕਰਦਾ, ਤੁਸੀਂ ਸਾਨੂੰ ਵੀ ਘੱਟੋ ਘੱਟ ਗੁਰਮਤੇ ਨਾਲ ਹੀ, ਜੇ ਅੱਜ ਤੁਸੀਂ ਆਏ ਹੋ, ਜੀ ਆਇਆਂ, ਤੁਹਾਡਾ ਧੰਨਵਾਦ। ਪ੍ਰਤਾਪ ਸਿੰਘ ਜੀ ਨੂੰ ਦਸ ਮਿੰਟ ਪਹਿਲਾਂ ਫੋਨ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਆਪ ਜੀ ਆਏ ਹੋ, ਸਾਡਾ ਮਾਣ ਰੱਖਿਆ। ਜੇ ਅਸੀਂ ਆਪਣੇ ਅਕਾਲੀ ਬਾਬਾ ਬੁੱਢਾ ਸਿੰਘ ਜੀ ਸ਼ਹੀਦ, ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸੀ, ਆਪਾਂ ਸ਼ਤਾਬਦੀ ਮਨਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਤੁਹਾਨੂੰ ਪਹਿਲਾਂ ਬੁਲਾਇਆ ਵੀ ਆਓ ਜੀ, ਆਪਾਂ ਇਹ ਪ੍ਰੋਗਰਾਮ ਕਰਨੇ ਨੇ। ਸਾਨੂੰ ਹੁਣ ਤੁਸੀਂ ਬੁਲਾਇਆ, ਜੇ ਬੁਲਾਇਆ, ਜੇ ਕਹਿ ਦਿੱਤਾ ਵੀ ਆ ਇਹ ਜਿਹੜਾ ਸਾਡਾ ਨਿਰੋਲ ਧਾਰਮਿਕ ਰੱਖ ਲਓ, ਭਾਵੇਂ ਕੱਲ੍ਹ ਬੁਲਾ ਲਓ, ਭਾਵੇਂ ਅੱਜ ਹੀ ਰੱਖ ਲਓ, ਅਸੀਂ ਸਾਰੇ ਕੰਮ ਛੱਡ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਪਰ ਜਿਹੜਾ ਭਰਮ ਭੁਲੇਖੇ ਜਿਹੜੇ ਪਏ ਹੋਏ ਨੇ, ਉਹ ਆਪਾਂ ਨੂੰ ਜ਼ਰੂਰ ਕੱਢਣੇ ਪੈਣੇ ਨੇ, ਭਾਵੇਂ ਅੱਜ ਕੱਢ ਲਈਏ, ਭਾਵੇਂ ਕੱਲ੍ਹ ਕੱਢ ਲਈਏ। ਉਹ ਸਮੁੱਚੇ ਭਾਵੇਂ ਦਮਦਮੀ ਟਕਸਾਲ ਹੈ, ਭਾਵੇਂ ਨਿਹੰਗ ਸਿੰਘ ਜਥੇਬੰਦੀਆਂ ਨੇ, ਸੰਤ ਮਹਾਂਪੁਰਖ ਨੇ, ਆਪਾਂ ਭਲੇ ਮਨ ਦੇ ਨਾਲ ਜਿਹੜਾ ਉਹ ਹਮੇਸ਼ਾ ਇਹ ਗਲਤ ਕਰ ਲੈਂਦੇ, ਪਰ ਉਹ ਤੇ ਪਹਿਰਾ ਦਈਏ। ਧੰਨਵਾਦ। ਨਹੀਂ, ਅਸੀਂ ਤੁਹਾਡੇ ਜਿਵੇਂ ਕਹਿੰਦੇ ਆ ਨਿਹੰਗ ਸਿੰਘ ਜਥੇਬੰਦੀਆਂ, ਜਦੋਂ ਲਾਲ ਕਿਲੇ ਤੇ ਕਾਲਕਾ ਜੀ ਤੁਸੀਂ ਪ੍ਰੋਗਰਾਮ ਕਰਦੇ ਹੋ, ਸਾਨੂੰ ਉਹ ਵੀ ਯਾਦ ਹੈ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਸਾਰੇ, ਭਾਵੇਂ ਆਪਣੇ ਜੀ ਕੇ ਜੀ ਸੀ, ਭਾਵੇਂ ਸਿਰਸਾ ਜੀ, ਤੁਸੀਂ ਸਾਰੇ ਇਕੱਠੇ ਹੁੰਦੇ ਸੀ। ਅੱਜ ਤੁਸੀਂ ਭਾਵੇਂ ਅੱਡੋ ਅੱਡ ਹੋ, ਅਸੀਂ ਤਾਂ ਕਹਿੰਦੇ ਸਾਰੇ ਇਕੱਠੇ ਹੋ ਕੇ ਸਾਰੇ ਪ੍ਰੋਗਰਾਮ ਆਪਾਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਉਹ ਤੇ ਹਰ ਜਗ੍ਹਾ ਸਹਾਈ ਹੁੰਦੇ ਨੇ, ਆਪਣੇ ਸਾਰਿਆਂ ਦੇ ਨਾਲ ਸਹਾਈ ਹੋਣਗੇ। ਬਸ ਜਿਹੜੇ ਮਾੜੇ ਮੋਟੇ ਤੁਹਾਡੇ ਇਹ ਵਖਰੇਵੇਂ ਇਹ ਕੱਢ ਕੇ ਤੇ ਆਪਾਂ ਟਾਈਮ ਦੀ ਐਡਜਸਟਮੈਂਟ ਕਰ ਲਓ, ਅਸੀਂ ਤੁਹਾਡੇ ਸਾਰਿਆਂ ਨਾਲ ਪੂਰਾ ਸਹਿਯੋਗ ਦਿਆਂਗੇ। ਪਰ ਸਾਡਾ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਨੇ, ਅਸੀਂ ਕਹਿੰਦੇ ਵੀ ਆਪਾਂ ਇਕੱਠੇ ਹੀ ਕੱਢੀਏ, ਜਿਵੇਂ ਝੀਂਡਾ ਜੀ ਤੁਸੀਂ ਸੁਝਾਅ ਦਿੱਤਾ, ਅਸੀਂ ਉਹਦੇ ਨਾਲ ਸਹਿਮਤ ਹਾਂ। ਜਦੋਂ ਇੱਕ ਨਗਰ ਕੀਰਤਨ ਵਿਸ਼ਾਲ ਜਿਹੜਾ ਸ਼ਹੀਦੀ ਮਾਰਚ ਜਾਣਾ ਹੈ, ਉਹ ਇੱਥੋਂ ਅਨੰਦਪੁਰ ਸਾਹਿਬ ਤੋਂ ਆਰੰਭ ਹੋਣਾ ਹੈ। ਉਹਦੇ ਵਿੱਚ ਹਿੰਦੂ ਭਰਾ ਵੀ ਕਸ਼ਮੀਰੀ ਪੰਡਤਾਂ ਨੂੰ ਗੁਰੂ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ। ਤੇ ਕਰਮਸਰ ਜੀ ਤੁਸੀਂ ਦੱਸਿਆ ਸਾਰਿਆਂ ਨੇ ਹੀ ਮਨਾਉਣਾ ਹੈ, ਭਾਵੇਂ ਉਹਦੇ ਵਿੱਚ ਕੋਈ ਵੀ ਹੈ, ਕਿਸੇ ਵੀ ਧਰਮ ਦਾ, ਆਪਾਂ ਉਹਨੂੰ ਪੂਰਾ ਮਾਨ ਸਨਮਾਨ ਦੇਣਾ। ਅਗਲਾ ਆਪਣੇ ਆ ਕੇ ਯਾਦ ਕਰੇ ਵੀ ਮੇਰਾ ਕਿੰਨਾ ਮਾਨ ਸਨਮਾਨ ਜਿਹੜਾ ਕੀਤਾ ਗਿਆ। ਸਾਡੇ ਸਤਿਕਾਰਯੋਗ ਸਿੰਘ ਸਾਹਿਬਾਨ ਨੇ, ਉਹਨਾਂ ਦਾ ਵੀ ਪੂਰਾ ਮਾਨ ਸਤਿਕਾਰ ਹੈ। ਪਰ ਆਪਾਂ ਸ਼ਤਾਬਦੀ ਤੋਂ ਪਹਿਲਾਂ ਅਜੇ ਬਹੁਤ ਟਾਈਮ ਪਿਆ ਆ, ਉਹ ਤੋਂ ਪਹਿਲਾਂ ਪਹਿਲਾਂ ਸਾਰੇ ਭਰਮ ਭੁਲੇਖੇ ਦੂਰ ਕਰ ਲਈਏ, ਮਿਲ ਬਹਿ ਕੇ ਜਿਹੜੇ ਕਾਰਜ ਆਪਾਂ ਸੈੱਟ ਕਰ ਲਈਏ, ਫਿਰ ਸਾਰਾ ਕੁਝ ਹੀ ਸੈੱਟ ਹੋ ਜਾਣਾ। ਸੈੱਟ ਵੀ ਹੈ, ਹੋ ਜਾਣਾ ਸਭ ਕੁਝ। ਤੇ ਨਾਲ ਹੀ ਪੰਜਾਬ ਸਰਕਾਰ ਨੂੰ ਚਾਹੀਦਾ ਜੋ ਜੋ ਮਰਿਆਦਾ ਮੁਤਾਬਕ, ਜਿਵੇਂ ਗਿਆਨੀ ਜੈਲ ਸਿੰਘ ਨੂੰ ਅੱਜ ਯਾਦ ਕਰਦੇ ਆ, ਅਨੰਦਪੁਰ ਸਾਹਿਬ ਦੇ ਵਿੱਚ ਜਿੰਨੇ ਗੇਟ ਬਣੇ ਸੀ ਉਦੋਂ ਦੇ ਗੇਟ ਜਿਹੜੇ ਨੇ, ਤਿੰਨ ਸੌ ਸਾਲਾਂ ਵੇਲੇ ਗਿਆਨੀ ਜੈਲ ਸਿੰਘ ਨੇ ਸੀਸ ਮਾਰਗ ਬਾਬਾ ਜੀ ਬਣਾਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਆਹ ਗੇਟ ਬਣਾਏ, ਆਹ ਬਾਥਰੂਮ ਵਗੈਰਾ, ਸੜਕਾਂ ਅਨੰਦਪੁਰ ਸਾਹਿਬ ਦੀਆਂ, ਉਵੇਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਜੇ ਆਪਾਂ ਉਹਨਾਂ ਨੂੰ ਯਾਦ ਕਰਦੇ, ਉਹਨਾਂ ਨੇ ਕਿੰਨੀਆਂ ਜਿਹੜੀਆਂ ਯਾਦਗਾਰਾਂ ਕਾਇਮ ਕੀਤੀਆਂ ਇੱਥੇ ਦਰਬਾਰ ਸਾਹਿਬ ਦੀ ਪਰਕਰਮਿਆਂ 'ਚ। ਇਸ ਕਰਕੇ ਸਾਰੀਆਂ ਸਰਕਾਰਾਂ ਦਾ ਉਹਨਾਂ ਦਾ ਆਪਦਾ ਕੰਮ ਹੈ, ਆਪਾਂ ਪਰ ਸਮੁੱਚੇ ਖਾਲਸੇ ਨੇ ਜਿਹੜਾ ਇਕੱਠੇ ਹੋ ਕੇ ਇਹ ਪ੍ਰੋਗਰਾਮ ਉਲੀਕੇ ਉਲੀਕੇ ਜਾਣ। ਅਸੀਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਮੇਰੇ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਕਸ਼ਮੀਰ ਸਿੰਘ ਜੀ, ਸਾਰੇ ਮਹਾਂਪੁਰਖਾਂ ਵੱਲੋਂ ਬਹੁਤ ਬਹੁਤ ਧੰਨਵਾਦ ਆਇਆਂ ਦਾ। ਨਾਲ ਬੇਨਤੀ ਹੈ, ਲੰਗਰ ਜਿਹੜਾ ਦੋਵੇਂ ਤਰ੍ਹਾਂ ਦਾ ਹੀ ਤਿਆਰ ਹੈ, ਜਿਵੇਂ ਮਰਜ਼ੀ ਛਕ ਕੇ ਜ਼ਰੂਰ ਜਾਇਓ। ਬੇਨਤੀ ਹੈ ਸ਼ਹੀਦੀ ਦੇਗਾਂ ਦਾ ਵੀ, ਲੰਗਰ ਵੀ, ਤੇ ਜਿਹੜਾ ਆਪ ਜੀ ਸਮਝਦੇ ਹੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।